ਜਦੋਂ ਇਹੋ ਜਿਹੇ ਬੰਦੇ ਪੈਦਾ ਹੁੰਦੇ ਨੇ ਦੁਨੀਆ ਦੇ ਅੰਦਰ, ਫਿਰ ਦੁਨੀਆ ਵਿੱਚ ਵਕਤ ਪੈਦਾ ਕਰਦੇ ਨੇ। ਇੱਕ ਬੰਦਾ ਦੁਨੀਆ ਵਿੱਚ ਪੈਦਾ ਹੁੰਦਾ, ਉਹਦੀ ਚੰਗੀ ਸੋਚ ਸਦਕਾ ਲੋਕ ਅਮਨ ਦੀ ਜ਼ਿੰਦਗੀ ਜਿਉਣ ਦਾ ਢੰਗ ਸਿੱਖ ਲੈਂਦੇ ਨੇ। ਇੱਕ ਬੰਦੇ ਦੀ ਭੈੜੀ ਸੋਚ ਸਦਕਾ ਸਾਰੀ ਦੁਨੀਆ ਵਕਤਾਂ ਵਿੱਚ ਪੈ ਜਾਂਦੀ ਹੈ। ਇਹ ਭੈੜਾ ਬੰਦਾ ਦਿੱਲੀ ਦੀ ਧਰਤੀ ਤੋਂ ਵਕਤ ਦੀ ਸਰਕਾਰ ਨੇ ਭੇਜਿਆ ਸਿੱਖਾਂ ਨੂੰ ਦਬਾਉਣ ਵਾਸਤੇ। ਇਹਨੇ ਐਸੀਆਂ ਭੈੜੀਆਂ ਕਰਤੂਤਾਂ ਇਸ ਪੰਜਾਬ ਦੀ ਧਰਤੀ ਤੇ ਕੀਤੀਆਂ ਜਿਨ੍ਹਾਂ ਨੂੰ ਵੇਖ ਕੇ ਸਿੱਖ ਜਰ ਨਾ ਸਕੇ। ਔਰ ਉਸ ਵੇਲੇ ਬਾਬਾ ਜਰਨੈਲ ਸਿੰਘ ਜੀ ਖਾਲਸਾ Bhindranwale ਦਮਦਮੀ ਟਕਸਾਲ ਦੇ 14ਵੀਂ ਮੁਖੀ ਬਣੇ ਸਨ। ਸੰਤ ਕਰਤਾਰ ਸਿੰਘ ਹੋਣਾਂ ਤੋਂ ਬਾਅਦ ਸੰਤ ਜਰਨੈਲ ਸਿੰਘ ਜੀ ਖਾਲਸਾ Bhindranwale ਮਹਾਂਪੁਰਸ਼ ਇਸ ਟਕਸਾਲ ਦੇ ਮੁਖੀ ਬਣੇ। ਉਹਨਾਂ ਨੇ ਫੈਸਲਾ ਕਰ ਲਿਆ, ਜਦੋਂ ਇਹਦੀਆਂ ਕਾਲੀਆਂ ਕਰਤੂਤਾਂ ਵੇਖੀਆਂ, ਉਹਨਾਂ ਇੱਕ ਬਿਆਨ ਦਾਗਿਆ ਵੀ ਜਿੱਥੇ ਇਹਦਾ ਸਰਕਾਰ ਸਮਾਗਮ ਕਰਵਾਏਗੀ ਅਸੀਂ ਉੱਥੇ ਤਾਂ ਆਪਣਾ ਦੀਵਾਨ ਲਾਵਾਂਗੇ। ਇਹਨੇ ਅੰਮ੍ਰਿਤਸਰ ਦੀ ਧਰਤੀ ਤੇ 13 ਅਪ੍ਰੈਲ 1978 ਨੂੰ ਆਪਣਾ ਸਮਾਗਮ ਜਿਹੜਾ ਸੀ ਇਸ ਧਰਤੀ ਤੇ ਕੀਤਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਐਲਾਨ ਦਾਗਿਆ ਅਖਬਾਰਾਂ ਦੇ ਰਾਹੀਂ, ਰੇਡੀਓ ਦੇ ਰਾਹੀਂ ਵੀ ਮੈਂ ਭਾਵੇਂ ਮਰ ਜਾਵਾਂ ਪਰ ਇਹਦਾ ਸਮਾਗਮ ਨਹੀਂ ਹੋਣ ਦੇਵਾਂਗਾ। ਜਦੋਂ ਇਹ ਬਿਆਨ ਗੁਰੂ ਕੇ ਸਿੱਖਾਂ ਨੇ ਸੁਣਿਆ, ਉਹਨਾਂ ਫਿਰ ਉਹ ਆਪਣੀ ਨੀਤੀ ਅਪਣਾਈ ਜਿਹੜੀ ਚਮਕੌਰ ਦੀ ਜੰਗ ਵਿੱਚ ਪੰਜ ਪਿਆਰਿਆਂ ਨੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਪਣਾਈ ਸੀ। ਪੰਜ ਸਿੱਖ ਪੰਜ ਪਿਆਰਿਆਂ ਦੇ ਰੂਪ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲ ਆਏ। ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਸੰਤ ਜੀ ਤੁਸੀਂ ਸਾਡੇ ਆਗੂ ਜੇ ਤੇ ਅਜੇ ਸਾਡੀਆਂ ਰਗਾਂ ਵਿੱਚ ਖੂਨ ਚੱਲਦਾ ਏ, ਅਜੇ ਸਾਡੇ ਆ ਡੋਲੇ ਆ ਬਾਹਾਂ ਜਿਹੜੀਆਂ ਨੇ ਨਾ, ਇਹਨਾਂ ਵਿੱਚ ਤਾਕਤ ਹੈ, ਜਿੰਨਾ ਚਿਰ ਅਸੀਂ ਜਿਉਂਦੇ ਹਾਂ ਓਨਾ ਚਿਰ ਤੁਸੀਂ ਉਸ ਸਮਾਗਮ ਵਿੱਚ ਨਹੀਂ ਜਾ ਸਕਦੇ, ਕਿਉਂਕਿ ਤੁਹਾਡੀ ਅਜੇ ਪੰਥ ਨੂੰ ਬੜੀ ਲੋੜ ਹੈ। ਸਾਡੇ ਵਰਗੇ ਤੇ ਹੋਰ ਪੈਦਾ ਹੋ ਜਾਣਗੇ, ਪਰ ਸੰਤ ਖਾਲਸਾ Bhindranwale ਵਰਗਾ ਪੈਦਾ ਹੋਣਾ ਦੁਨੀਆ ਵਿੱਚ ਬੜੀ ਅਸੰਭਵ ਬਾਤ ਹੈ। ਮੈਂ ਇੱਕ ਕਵਿਤਾ ਲਿਖੀ ਸੀ, ਲੱਖਾਂ ਚੋਂ ਇੱਕ ਪੈਦਾ ਹੁੰਦਾ ਜੱਗ ਤੇ Bhindranwala. ਅੱਜ 40 ਸਾਲ ਹੋ ਗਏ ਨੇ, ਮੁੜ ਕੇ ਸੰਤ ਖਾਲਸਾ ਜਰਨੈਲ ਸਿੰਘ ਖਾਲਸਾ Bhindranwale ਵਰਗਾ ਪੈਦਾ ਨਹੀਂ ਅਜੇ ਤੱਕ ਹੋ ਸਕਿਆ। ਕਦੇ ਕਰੋੜਾਂ ਵਿੱਚੋਂ ਇੱਕ ਮਾਂ ਜਿਹੜੀ ਆ ਸੰਤ ਜਰਨੈਲ ਸਿੰਘ ਖਾਲਸੇ ਵਰਗਾ ਸੰਤ ਪੈਦਾ ਕਰਦੀ ਹੈ। ਤਾਂ ਸੰਤਾਂ ਨੇ ਜਦੋਂ ਇਹ ਐਲਾਨ ਕੀਤਾ, ਗੁਰੂ ਕੇ ਸਿੱਖਾਂ ਨੇ ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸੰਤਾਂ ਨੂੰ ਜਾ ਕੇ ਬੇਨਤੀ ਕੀਤੀ ਵੀ ਅਸੀਂ ਸਮਾਗਮ ਡੱਕਣ ਵਾਸਤੇ ਜਾਵਾਂਗੇ, ਤੁਸੀਂ ਅਜੇ ਨਹੀਂ ਜਾ ਸਕਦੇ। ਪੰਜ ਪਿਆਰਿਆਂ ਦੇ ਰੂਪ ਵਿੱਚ ਸਿੱਖਾਂ ਦੇ ਅੱਗੇ ਸੰਤਾਂ ਨੂੰ ਝੁਕਣਾ ਪੈ ਗਿਆ। ਸੰਤ ਤਾਂ ਨਾ ਆਏ, 13 ਸਿੰਘ ਇਹ ਸਮਾਗਮ ਨੂੰ ਡੱਕਣ ਵਾਸਤੇ ਅੰਮ੍ਰਿਤਸਰ ਦੀ ਧਰਤੀ ਤੇ ਆਏ, ਜਿਨ੍ਹਾਂ ਦੇ ਕੋਲ ਕੇਵਲ ਸ੍ਰੀ ਸਾਹਿਬਾ ਸਨ, ਹੋਰ ਕੋਈ ਮਾਰੂ ਹਥਿਆਰ ਨਹੀਂ ਸੀ। ਇਹ ਸਮਾਗਮ ਨੂੰ ਡੱਕਣ ਦਾ ਜਦੋਂ ਯਤਨ ਕੀਤਾ ਗੁਰੂ ਕੇ ਪਿਆਰਿਆਂ ਨੇ, ਜਿਹੜੀ ਨਾਲ ਜੱਡ ਸੁਰੱਖਿਆ ਲਾਈ ਸੀ, ਪੰਜਾਬ ਦੀ ਪੁਲਿਸ ਵੱਲੋਂ ਗੋਲੀ ਚਲਾਈ ਗਈ। 13 ਸਿੰਘ ਇੱਥੇ ਸ਼ਹੀਦ ਹੋਏ ਟਕਸਾਲ ਦੇ ਤੇ 4 ਮੇਰੇ ਵਰਗੇ ਨਾਲ ਹੋਰ ਜਿਹੜੇ ਸੀ ਉਹ ਐਵੇਂ ਰਗੜੇ ਗਏ। 17 ਸਿੰਘ ਇਸ ਸਮਾਗਮ ਨੂੰ ਡੱਕਣ ਵਾਸਤੇ ਸ਼ਹੀਦ ਹੋਏ, ਜਿੱਥੋਂ ਐਸ ਘੱਲੂਘਾਰੇ ਦਾ ਮੁੱਢ ਬੱਝਾ। ਜੇ ਵਕਤ ਦੀ ਸਰਕਾਰ ਇਸ ਤਰ੍ਹਾਂ ਨਾ ਕਰਦੀ ਤੇ ਹੋ ਸਕਦਾ ਸੀ ਐਡਾ ਵੱਡਾ ਨੁਕਸਾਨ ਨਾ ਸਰਕਾਰ ਦਾ ਹੁੰਦਾ ਤੇ ਨਾ ਸਿੱਖ ਕੌਮ ਦਾ ਹੁੰਦਾ। ਪਰ ਦਿਲ ਵਿੱਚ ਥਿਊਰੀ ਬਣਾ ਕੇ ਵਕਤ ਦੀ ਸਰਕਾਰ ਨੇ ਫੈਸਲਾ ਕੀਤਾ ਸੀ ਸਿੱਖਾਂ ਨੂੰ ਸਬਕ ਸਿਖਾਉਣਾ ਹੈ, ਤੇ ਫੈਸਲਾ ਇਹ ਕੀਤਾ ਗਿਆ ਵੀ ਉਹ ਦਿਨ ਚੁਣਿਆ ਜਾਏ ਜਦੋਂ ਸਿੱਖ ਵੱਧ ਗਿਣਤੀ ਵਿੱਚ ਇਕੱਠੇ ਹੋਣ ਤੇ ਇੱਕੇ ਸਮੇਂ ਉੱਤੇ ਇੱਕੇ ਦਿਨ ਵਿੱਚ ਸਿੱਖਾਂ ਦੀ ਨਸਲਕੁਸ਼ੀ ਜਿਹੜੀ ਆ ਉਹ ਕੀਤੀ ਜਾਏ। ਆਓ, ਜਦੋਂ ਸੰਤਾਂ ਦੇ 13 ਸਿੰਘ ਸ਼ਹੀਦ ਹੋ ਗਏ, ਫਿਰ ਸੰਤਾਂ ਨੇ ਫੈਸਲਾ ਕੀਤਾ ਵੀ ਇਹਨਾਂ ਨਕਲੀ ਨਿਰੰਕਾਰੀਆਂ ਨੂੰ ਪੰਜਾਬ ਦੀ ਧਰਤੀ ਤੋਂ ਖੇੜ ਦੇਣਾ ਚਾਹੀਦਾ। ਜੇ ਸਾਡਾ ਘਾਣ ਇਸੇ ਤਰ੍ਹਾਂ ਕਰਦੇ ਰਹੇ, ਸਾਡਾ ਜੀਣਾ ਮੁਸ਼ਕਲ ਹੋਵੇਗਾ, ਅਣਖਾਂ ਖਤਮ ਹੋ ਜਾਣਗੀਆਂ, ਜਜ਼ਬੇ ਇਸ ਜ਼ਿੰਦਗੀ ਵਿੱਚੋਂ ਖਤਮ ਹੋ ਜਾਣੇ ਚਾਹੀਦੇ ਨੇ। ਇਸ ਕਰਕੇ ਜਜ਼ਬਿਆਂ ਨੂੰ ਖਤਮ ਨਹੀਂ ਹੋਣ ਦੇਣਾ ਚਾਹੀਦਾ। ਗੁਰੂ ਕੇ ਖਾਲਸੇ ਨੇ ਨਕਲੀ ਨਿਰੰਕਾਰੀਆਂ ਨੂੰ ਸੋਧਣਾ ਸ਼ੁਰੂ ਕਰ ਦਿੱਤਾ। ਇਹਨਾਂ ਦਿਨਾਂ ਦੇ ਅੰਦਰ 105 ਸਿੱਖ ਨਕਲੀ ਨਿਰੰਕਾਰੀਆਂ ਦੇ ਹੱਥੋਂ ਸ਼ਹੀਦ ਹੋਏ ਤੇ ਵਕਤ ਦੀ ਸਰਕਾਰ ਨੇ ਸੰਤਾਂ ਨੂੰ ਸੁਨੇਹਾ ਭੇਜਿਆ, ਪ੍ਰਾਈਮ ਮਿਨਿਸਟਰ Indira Gandhi ਨੇ, ਸੰਤ ਜੀ ਅਸੀਂ ਤੁਹਾਡੇ ਨਾਲ ਬਹਿ ਕੇ ਕੋਈ ਫੈਸਲਾ ਕਰਨਾ ਚਾਹੁੰਦੇ ਹਾਂ, ਸਮਝੌਤਾ ਕਰਨਾ ਚਾਹੁੰਦੇ। ਸੰਤ ਜਰਨੈਲ ਸਿੰਘ ਖਾਲਸਾ Bhindranwale ਨੇ ਆਖਿਆ, ਪ੍ਰਧਾਨ ਮੰਤਰੀ, ਜਿਹੜੇ 17 ਸਮਝੌਤੇ ਸਰਦਾਰ ਬਲਦੇਵ ਸਿੰਘ ਦੇ ਨਾਲ ਕੀਤੇ ਸਨ, ਉਹਨਾਂ ਉੱਤੇ ਤੇ ਅਜੇ ਤੱਕ ਕੋਈ ਗੌਰ ਨਹੀਂ ਕੀਤਾ ਗਿਆ। ਹੁਣ ਕਿਹੜਾ ਸਮਝੌਤਾ ਜਿਹੜਾ ਤੁਸੀਂ ਸਾਡੇ ਨਾਲ ਬਹਿ ਕੇ ਕਰਨਾ? 105 ਸਿੱਖ ਜਿਹੜੇ ਨੇ ਸ਼ਹੀਦ ਹੋ ਚੁੱਕੇ ਨੇ, ਜਿੰਨਾ ਚਿਰ 106 ਨਕਲੀ ਨਿਰੰਕਾਰੀ ਅਸੀਂ ਖਤਮ ਨਹੀਂ ਕਰ ਲੈਂਦੇ, ਉਹਦੇ ਤੋਂ ਬਾਹਰ ਵੇਖਾਂਗੇ ਵੀ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਸਮਝੌਤਾ ਕਰਨਾ ਹੈ। ਇਧਰ ਪੰਜਾਬ ਦੀ ਧਰਤੀ ਤੋਂ ਨੌਜਵਾਨ ਜਿਹੜੇ ਸਨ ਸੰਤਾਂ ਦੇ ਨਾਲ ਜੁੜਨੇ ਸ਼ੁਰੂ ਹੋਏ, ਕਿਉਂਕਿ ਮਾਰਗ ਵਧੀਆ ਸੀ। ਤੇ ਜਦੋਂ ਬੰਦੇ ਨੂੰ ਮਾਰਗ ਵਧੀਆ ਮਿਲ ਜਾਏ, ਰਸਤਾ ਵਧੀਆ ਮਿਲ ਜਾਏ, ਫਿਰ ਬੰਦਾ ਅੱਗਾ ਪਿੱਛਾ ਨਹੀਂ ਵੇਖਦਾ। ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ, ਸਕੂਲਾਂ ਵਿੱਚ ਪੜ੍ਹਨ ਵਾਲੇ ਨੌਜਵਾਨ ਮੁੰਡੇ ਤੇ ਕੁੜੀਆਂ ਨੇ ਆਪਣੇ ਸੀਸ ਤਲੀ ਤੇ ਰੱਖ ਕੇ ਸੰਤਾਂ ਦਾ ਸਾਥ ਦੇਣ ਵਾਸਤੇ ਤਿਆਰੀ ਕਰ ਲਈ। ਵਕਤ ਦੀ ਸਰਕਾਰ ਨੇ ਵੇਖਿਆ ਵੀ ਸੰਤ ਤੇ ਤਾਕਤ ਫੜਦੇ ਜਾ ਰਹੇ ਨੇ, ਜੇ ਇਹਨਾਂ ਦੀ ਤਾਕਤ ਨੂੰ ਨਾ ਰੋਕਿਆ, ਆਉਣ ਵਾਲਾ ਸਮਾਂ ਜਿਹੜਾ ਸਾਡੇ ਥੱਲਿਓਂ ਕੁਰਸੀ ਦੇ ਪਾਵੇ ਖਿਸਕਾ ਦੇਵੇਗਾ। ਉਸ ਵੇਲੇ ਫਿਰ ਜਿਹੜਾ Indira Gandhi ਨੇ ਫੈਸਲਾ ਕੀਤਾ, ਉਹਦਾ ਜ਼ਿਕਰ ਮੇਰੇ ਪਿਆਰੇ ਸਾਥੀ ਗਾ ਕੇ ਬਨੇ ਕਰਨ ਲੱਗੇ। ਸੁਣੋ, ਇਉਂ ਬੇਨਤੀ ਕੀਤੀ ਜਾ ਰਹੀ ਹੈ ਵੀ
ਗੋਂਦਾ ਗੁੰਦ ਸਰਕਾਰ ਨੇ ਇੱਕ ਬਣਤ ਬਣਾਈ, ਅੰਮ੍ਰਿਤਸਰ ਨੂੰ ਢਾਉਣ ਲਈ ਸੀ ਫੌਜ ਚੜਾਈ।
ਓ ਫੜੋ ਸੰਤ ਜਰਨੈਲ ਸਿੰਘ ਆਖਿਆ ਹਰ ਗੱਲੇ, ਕਟਕ ਫੌਜ ਦੇ ਚਾੜ ਤੇ ਅੰਮ੍ਰਿਤਸਰ ਵੱਲੇ।
ਪਹਿਲਾਂ ਗਿਆਨੀ ਜੈਲ ਸਿੰਘ ਤੋਂ ਸਾਈਨ ਕਰਾਏ, ਫਿਰ ਇੰਦਰਾ ਨੇ ਫੌਜ ਨੂੰ ਇਉਂ ਹੁਕਮ ਸੁਣਾਏ।
ਬਈ ਢਾਹ ਦਿਓ ਅੱਤਵਾਦੀਆਂ ਹਰਿਮੰਦਰ ਮੱਲੇ, ਹਰਿਮੰਦਰ ਮੱਲੇ, ਢਾਹ ਦਿਓ ਜੋ ਅੱਤਵਾਦੀਆਂ ਹਰਿਮੰਦਰ ਮੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ।
ਉਹ ਲੈ ਜੋ ਜਿੰਨੇ ਚਾਹੀਦੇ ਹਨ ਫੌਜੀ ਦਸਤੇ, ਲੈ ਜੋ ਜਿੰਨੇ ਚਾਹੀਦੇ ਹਨ ਫੌਜੀ ਦਸਤੇ, ਕਰ ਦਿਓ ਬੰਦ ਪੰਜਾਬ ਦੇ ਚੌਂ ਪਾਸਿਓਂ ਰਸਤੇ।
ਓ ਮੇਜਰ ਜਰਨਲ ਪੰਜ ਹੋਰ ਬਣ ਸਾਥੀ ਚੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ।
ਤੋਪਖਾਨੇ ਤੇ ਟੈਂਕ ਨੇ ਇਹ ਨਾਲ ਲਿਜਾਣੇ, ਹੈਲੀਕਾਪਟਰ ਸਮੇਂ ਸਮੇਂ ਸਿਰ ਵਰਤੀ ਜਾਣੇ।
ਓ ਤਗੜੀ ਫੋਰਸ ਨਾਲ ਲੈ ਜਾ ਬੋਲੋ ਹੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ।
ਉਹ ਨਾਲ ਕਮਾਂਡੋ ਫੋਰਸਾਂ ਲੱਭਣ ਲਈ ਲੈ ਜੋ, ਨਾਲ ਕਮਾਂਡੋ ਫੋਰਸਾਂ ਲੱਭਣ ਲਈ ਲੈ ਜੋ, ਬੰਨੋ ਜਵਾਨੋ ਹੌਸਲਾ ਸੰਤਾਂ ਨੂੰ ਪੈ ਜੋ।
ਓਏ ਉਹਨਾਂ ਸਾਡੇ ਚਿਰਾਂ ਤੋਂ ਹਨ ਸੀਨੇ ਸੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ।
Bhindranwale ਸੰਤ ਨੂੰ ਹਰਮੰਦਰੋਂ ਕੱਢਣਾ, ਕੋਈ ਵੀ ਸਾਥੀ ਉਸ ਦਾ ਜਿਉਂਦਾ ਨਹੀਂ ਛੱਡਣਾ।
ਆ ਸਿੰਘ ਹੈਂਕੜੀ ਬਹੁਤ ਨੇ ਨਾ ਰਹਿਣੇ ਠੱਲੇ, ਰਹਿਣੇ ਠੱਲੇ, ਸਿੱਖ ਹੈਂਕੜੀ ਬਹੁਤ ਨੇ ਨਾ ਰਹਿਣੇ ਠੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ।
ਪਾ ਹਰਮੰਦਰ ਸਾਹਿਬ ਨੂੰ ਚੌਂ ਪਾਸਿਓਂ ਘੇਰਾ, ਤੋਪਾਂ ਨਾਲ ਹੀ ਉਡਾ ਦਿਓ ਸੰਤਾਂ ਦਾ ਡੇਰਾ।
ਓ ਮਸਤਾ ਸੱਚ ਦਬਾਉਣ ਲਈ ਹਨ ਫੌਜੀ ਘੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ।
Indira Gandhi ਪ੍ਰਧਾਨ ਮੰਤਰੀ ਨੇ ਫਿਰ ਫੈਸਲਾ ਕੀਤਾ ਵੀ ਸਿੱਖਾਂ ਨੂੰ ਸਬਕ ਜ਼ਰੂਰ ਸਿਖਾਉਣਾ ਚਾਹੀਦਾ। ਜੇ ਅੱਜ ਇਹਨਾਂ ਨੂੰ ਸਬਕ ਨਾ ਸਿਖਾਇਆ, ਜੇ ਇਸੇ ਤਰ੍ਹਾਂ ਇਹਨਾਂ ਦੀ ਤਾਕਤ ਵੱਧਦੀ ਗਈ, ਆਉਣ ਵਾਲਾ ਸਮਾਂ ਉਹਦਾ ਸਾਨੂੰ ਖਮਿਆਜਾ ਭੁਗਤਣਾ ਪਵੇਗਾ। ਆਪਣੀ ਕੁਰਸੀ ਨੂੰ, ਆਪਣੀ ਤਾਕਤ ਨੂੰ ਖਤਰਾ ਵੇਖ ਕੇ Indira Gandhi ਨੇ ਫੈਸਲਾ ਕਰ ਲਿਆ। 5 ਜਰਨੈਲਾਂ ਦੀ ਕਮਾਨ ਹੇਠ 15 ਲੱਖ ਫੌਜ ਜਿਹੜਾ ਪੰਜਾਬ ਦੀ ਧਰਤੀ ਤੇ ਚਾੜ੍ਹ ਦਿੱਤੀ। 15 ਲੱਖ ਬੰਦਾ ਕੋਈ ਥੋੜ੍ਹਾ ਨਹੀਂ ਜੇ ਹੁੰਦਾ।
15 ਲੱਖ ਫੌਜ ਜਿਹੜੀ ਸੀ 5 ਜਰਨੈਲਾਂ ਦੀ ਕਮਾਨ ਹੇਠ ਪੰਜਾਬ ਦੀ ਧਰਤੀ ਤੇ ਚਾੜ੍ਹ ਦਿੱਤੀ। ਤੁਹਾਡੀ ਜਾਣਕਾਰੀ ਵਾਸਤੇ ਬੇਨਤੀ ਕਰਨੀ ਚਾਹੁੰਦਾ ਹਾਂ, ਜਿਹੜਾ ਮੇਜਰ ਜਨਰਲ ਹੁੰਦਾ ਨਾ, ਉਹਦੇ ਹੇਠ 2 ਲੱਖ ਫੌਜ ਦਾ ਬੰਦਾ ਹੁੰਦਾ, 2 ਲੱਖ। ਤੇ ਜਿਹੜਾ ਲੈਫਟੀਨੈਂਟ ਜਨਰਲ ਹੁੰਦਾ ਨਾ, ਇਹਦੀ ਕਮਾਨ ਹੇਠ 3 ਲੱਖ ਬੰਦਾ ਹੁੰਦਾ, 3 ਲੱਖ ਬੰਦਾ। 5 ਜਰਨੈਲ ਆਏ ਨੇ, ਜਿਹਦੇ ਵਿੱਚ ਜਨਰਲ ਵੈਦਿਆ ਵੱਡਾ ਆਗੂ ਬਣ ਕੇ ਆਇਆ, ਉਹਦਾ ਸਾਥ ਦੇ ਰਿਹਾ ਸੁੰਦਰ ਜੀ, ਰਣਜੀਤ ਦਿਆਲ, ਤੇ ਜਿਹਨੇ ਬਹੁਤ ਕੁਝ ਇਸ ਵਾਕਿਆਤ ਨੂੰ ਦੋਵਾਂ ਕਿਤਾਬਾਂ ਵਿੱਚ ਲਿਖਣ ਦਾ ਯਤਨ ਕੀਤਾ, ਕੁਲਦੀਪ ਬਰਾੜ। ਉਹ ਆਪਣੀ ਕਲਮ ਦੇ ਨਾਲ ਜ਼ਿਕਰ ਕਰਦਾ। ਉਹਨੇ 2 ਕਿਤਾਬਾਂ ਲਿਖੀਆਂ ਨੇ, ਇੱਕ ਪਹਿਲਾਂ ਲਿਖੀ ਸੀ ਤੇ ਮੁੜ ਕੇ ਜਦੋਂ ਵਕਤ ਦੀ ਸਰਕਾਰ ਨੇ ਉਹਦੇ ਨਾਲ ਧਰੋਹ ਕਮਾਇਆ, ਫਿਰ ਉਹਨੇ ਬਾਅਦ ਵਿੱਚ ਲਿਖੀ। ਪਹਿਲੀ ਕਿਤਾਬ ਪੜ੍ਹੋ ਤੇ ਬੜਾ ਉਹਨੇ ਕੂੜ ਲਿਖਣ ਦਾ ਯਤਨ ਕੀਤਾ ਹੈ, ਕਿਉਂਕਿ ਸਰਕਾਰੀ ਬੰਦਾ ਸੀ ਨਾ। ਇਹਨੂੰ ਬਰਾੜ ਕਿਹਾ ਜਾਂਦਾ ਹੈ, ਆਪਣੇ ਨਾਂ ਦੇ ਨਾਲ ਪਿੱਛੇ ਬਰਾੜ ਲਾਉਂਦਾ ਹੈ। ਤੇ ਦੋ ਤਰ੍ਹਾਂ ਦੇ ਬੰਦੇ ਹੁੰਦੇ ਆ, ਬਰਾੜ ਵੀ ਦੋ ਤਰ੍ਹਾਂ ਦੇ ਹੈ। ਇਹ ਉਹਨਾਂ ਬਰਾੜਾਂ ਵਿੱਚੋਂ ਸੀ ਜਿਨ੍ਹਾਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਘੋੜੇ ਦੀ ਵਾਗ ਫੜ ਕੇ ਆਖਿਆ ਸੀ, ਕਲਗੀਆਂ ਵਾਲਿਆ ਜਾਂ ਤੇ ਫਿਰ ਤਨਖਾਹਾਂ ਦੇ ਤੇ ਨਹੀਂ ਤੇ ਫਿਰ ਅੱਗੇ ਨਹੀਂ ਜਾਣ ਦੇਵਾਂਗੇ। ਇਹ ਉਹਨਾਂ ਬਰਾੜਾਂ ਵਿੱਚੋਂ ਸੀ। ਉੱਥੇ ਇੱਕ ਖੜਾ ਸੀ, ਉਹ ਵੀ ਬਰਾੜ, ਜਿਹਨੂੰ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ, ਜਿਹਨੂੰ ਇਹਨਾਂ ਬਰਾੜਾਂ ਨੇ ਵਾਗ ਫੜੀ ਨਾ ਘੋੜੇ ਦੀ, ਡੱਕ ਕੇ ਆਖਿਆ ਜਾਂ ਤੇ ਤਨਖਾਹਾਂ ਦੇ ਤੇ ਨਹੀਂ ਤੇ ਫਿਰ ਅੱਗੇ ਨਹੀਂ ਜਾਣ ਦੇਵਾਂਗੇ। ਇੱਕ ਦੂਸਰੀ ਕਿਸਮ ਦਾ ਬਰਾੜ ਵੀ ਇੱਥੇ ਖੜਾ ਸੀ, ਉਹਦਾ ਨਾਂ ਸੀ ਭਾਈ ਦਾਨਾ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਘੋੜੇ ਤੇ ਚੜ੍ਹਿਆ ਆਖਿਆ, ਦਾਨ ਸਿਆਂ, ਉਹ ਤੇਰੇ ਭਰਾ ਸਾਡਾ ਘੋੜਾ ਡੱਕ ਕੇ ਖਲੋ ਗਏ ਨੇ, ਤੇਰੀ ਕੀ ਸਲਾਹ ਹੈ, ਤੂੰ ਵੀ ਤਨਖਾਹਾਂ ਲੈਣੀਆਂ? ਉਹ ਆਇਆ ਹੱਥ ਜੋੜ ਕੇ ਨੇ ਆਖਿਆ, ਸੱਚੇ ਪਾਤਸ਼ਾਹ ਮੈਨੂੰ ਤਨਖਾਹਾਂ ਨਹੀਂ ਚਾਹੀਦੀਆਂ, ਮੈਨੂੰ ਤੇ ਤੇਰੇ ਚਰਨਾਂ ਦੀ ਪ੍ਰੀਤ ਚਾਹੀਦੀ ਹੈ। ਮਹਾਰਾਜ ਕਹਿੰਦੇ ਤੇਰੇ ਭਰਾ ਤੇ ਸਾਡਾ ਘੋੜਾ ਡੱਕ ਕੇ ਖਲੋ ਗਏ ਨੇ, ਤੂੰ ਕਹਿੰਦਾ ਤੇਰੇ ਚਰਨਾਂ ਦੀ ਪ੍ਰੀਤ ਚਾਹੀਦੀ ਆ, ਤੈਨੂੰ ਮਾਇਆ ਨਹੀਂ ਚੰਗੀ ਲੱਗਦੀ? ਭਾਈ ਦਾਨ ਸਿੰਘ ਨੇ ਸਿਰ ਨੂੰ ਨੀਵੇਂ ਕਰਕੇ ਹੱਥ ਜੋੜ ਕੇ ਆਖਿਆ, ਸੱਚੇ ਪਾਤਸ਼ਾਹ ਜਿਹੜੇ ਲੋਕ ਮਾਇਆ ਦੇ ਨਾਲ ਪਿਆਰ ਕਰ ਲੈਂਦੇ ਨੇ ਰੱਬ ਤੋਂ ਕੋਹਾਂ ਦੂਰ ਚਲੇ ਜਾਂਦੇ ਨੇ। ਮਹਾਰਾਜ ਮੈਂ ਤੇਰੇ ਚਰਨਾਂ ਤੋਂ ਦੂਰ ਹੋਣਾ ਨਹੀਂ ਚਾਹੁੰਦਾ, ਮੈਨੂੰ ਮਾਇਆ ਦੀ ਲੋੜ ਨਹੀਂ। ਜੇ ਤੂੰ ਮੈਨੂੰ ਮਿਲ ਗਿਆ ਤੇ ਮਾਇਆ ਤੇ ਦਾਸੀ ਹੁੰਦੀ ਹੈ, ਮਾਇਆ ਮਿਲ ਜਾਏਗੀ। ਸੱਚੇ ਪਾਤਸ਼ਾਹ ਮੈਨੂੰ ਤੂੰ ਚਾਹੀਦਾ, ਮਾਇਆ ਨਹੀਂ ਚਾਹੀਦੀ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਆਖਿਆ ਸੀ, ਉਹ ਦਾਨ ਸਿਆਂ ਤੂੰ ਇਸ ਮਾਲਵੇ ਦੀ ਜਾਂਦੀ ਹੋਈ sikhi ਨੂੰ ਫੜ ਕੇ ਫਿਰ ਪਿਛਾਂਹ ਮੋੜ ਲਿਆ। ਇਹਨਾਂ ਦੋ ਤਰ੍ਹਾਂ ਦੇ ਬਰਾੜਾਂ ਵਿੱਚੋਂ ਕੁਲਦੀਪ ਬਰਾੜ ਜਿਨ੍ਹਾਂ ਘੋੜੇ ਦੀ ਵਾਗ ਫੜ ਕੇ ਆਖਿਆ ਸੀ ਨਹੀਂ ਜਾਣ ਦੇਵਾਂਗੇ ਅੱਗੇ ਜੇ ਤਨਖਾਹਾਂ ਨਾ ਦਿੱਤੀਆਂ, ਉਸ ਤਰ੍ਹਾਂ ਦੀ ਬਿਰਤੀ ਰੱਖਣ ਵਾਲਾ ਕੁਲਦੀਪ ਬਰਾੜ ਲਿਖਦਾ ਹੈ।
ਇਹਦਾ ਟਿਕਾਣਾ ਸੀ ਬਾਬਾ ਨੌ ਸਿੰਘ ਦੀ ਸਮਾਧ ਲਾਗੇ। ਇਹ 10 ਦਿਨ ਇੱਥੇ ਰਿਹਾ, 10 ਦਿਨ ਕਮਾਨ ਕਰਦਾ ਰਿਹਾ। 3 ਲੱਖ ਫੌਜ ਦਾ ਆਗੂ ਸੀ ਕੁਲਦੀਪ ਬਰਾੜ। ਤੇ ਜਿੱਥੇ ਜਲਿਆਂਵਾਲਾ ਬਾਗ ਆ ਨਾ, ਇੱਥੇ ਬੈਠ ਕੇ ਜਰਨਲ ਵੈਦਿਆ ਨੇ, ਜਿਵੇਂ ਜਨਰਲ ਡਾਇਰ ਨੇ ਇਸ ਪੰਜਾਬੀਆਂ ਦਾ ਘਾਣ ਕਰਨ ਵਾਸਤੇ ਇੱਥੇ ਤਜਵੀਜ਼ਾਂ ਆਣ ਕੇ ਘੜੀਆਂ ਸਨ ਨਾ, ਇਸ ਸ਼ਹੀਦਾਂ ਦੀ ਧਰਤੀ ਉੱਤੇ ਬੈਠ ਕੇ ਜਨਰਲ ਵੈਦਿਆਂ ਨੇ ਤਜਵੀਜ਼ਾਂ ਘੜੀਆਂ ਵੀ ਹਰਿਮੰਦਰ ਸਾਹਿਬ ਨੂੰ ਕਿਵੇਂ ਡਾਹਿਆ ਜਾਏ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿਵੇਂ ਬਰਬਾਦ ਕੀਤਾ ਜਾਏ ਤੇ ਸੰਤਾਂ ਦਾ ਡੇਰਾ ਇੱਥੋਂ ਕਿਵੇਂ ਖਤਮ ਕੀਤਾ ਜਾਏ। 15 ਲੱਖ ਫੌਜ ਲੈ ਕੇ ਪੰਜੇ ਜਰਨੈਲ ਦਿੱਲੀ ਤੋਂ ਚੱਲੇ ਤੇ ਪੰਜਾਬ ਦੀ ਧਰਤੀ ਤੇ ਆਣ ਢੁੱਕੇ। ਬਹੁਤ ਸਾਰੀ ਫੌਜ ਜਿਹੜੀ ਸੀ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਲਾ ਦਿੱਤੀ। 1.5 ਲੱਖ ਫੌਜ ਦਾ ਬੰਦਾ ਜਿਹੜਾ ਸੀ ਸ਼੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਤੈਨਾਤ ਕਰ ਦਿੱਤਾ ਗਿਆ। 1 ਜੂਨ ਦਾ ਦਿਨ ਚੜ੍ਹਿਆ। ਤੁਹਾਡੀ ਯਾਦ ਵਾਸਤੇ ਬੇਨਤੀ ਕਰਨੀ ਚਾਹੁੰਦਾ, 3 ਜੂਨ ਨੂੰ ਉਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ ਸੀ। ਪੁੱਛਿਆ ਗਿਆ ਸੀ ਇਸ ਘੱਲੂਘਾਰੇ ਤੋਂ ਬਾਅਦ ਕੁਲਦੀਪ ਬਰਾੜ ਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ 3 ਜੂਨ ਨੂੰ ਹਮਲਾ ਕਿਉਂ ਕੀਤਾ? ਉਹਦੇ ਬੋਲ ਸਨ, ਉਹ ਕਹਿੰਦਾ ਤਾਂ ਕਰਕੇ ਸਰਕਾਰ ਨੇ 3 ਜੂਨ ਨੂੰ ਹਮਲਾ ਕੀਤਾ ਕਿਉਂਕਿ ਸਿੱਖ ਜਿਹੜੇ ਸਨ ਬਹੁਤ ਗਿਣਤੀ ਵਿੱਚ ਇੱਥੇ ਆਉਣੇ ਸਨ ਤੇ ਸਿੱਖਾਂ ਨੂੰ ਐਸਾ ਸਬਕ ਸਿਖਾਇਆ ਜਾਏ ਮੁੜ ਕੇ ਕੋਈ ਸਿਰ ਨਾ ਚੁੱਕ ਸਕੇ। ਤੇ ਮੈਂ ਕੁਲਦੀਪ ਬਰਾੜ ਨੂੰ ਇਹ ਦੱਸਣਾ ਚਾਹੁੰਦਾ ਵੀ ਸਿੱਖ ਉਸ ਫੁੱਟਬਾਲ ਦੀ ਤਰ੍ਹਾਂ ਆ, ਜਿੰਨਾ ਪਲੇਅਰ ਇਹਨੂੰ ਗੁੱਸੇ ਵਿੱਚ ਆਣ ਕੇ ਠੁੱਡ ਮਾਰਦਾ ਨਾ, ਓਨਾ ਇਹ ਆਕਾਸ਼ ਵੱਲ ਨੂੰ ਵਧਦਾ ਹੈ। sikhi ਨੂੰ ਦਬਾਉਣ ਵਾਲੇ ਜਿਹੜੇ ਨੇ ਆਪ ਤੇ ਦਬ ਗਏ, ਲੇਕਿਨ sikhi ਨੂੰ ਕੋਈ ਦਬਾ ਨਹੀਂ ਸਕਦਾ। ਜਦੋਂ ਅਮੀਰ ਮੰਨੂ ਨੇ ਐਲਾਨ ਕੀਤਾ ਸੀ ਲਾਹੌਰ ਦੀ ਧਰਤੀ ਤੋਂ ਮੈਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦੇਣਾ, ਉਸ ਵੇਲੇ ਸਰਦਾਰ ਕਪੂਰ ਸਿੰਘ ਨੇ 4 ਸ਼ਬਦ ਚੈਲੰਜ ਵਾਂਗੂ ਲਿਖੇ ਸਨ ਅਮੀਰ ਮੰਨੂ ਨੂੰ। ਓਏ ਜ਼ੁਲਮ ਕਹਿਰ ਨਿਆਂ ਦੇ ਪੈਣ ਗੋਲੇ, ਸਿਰਕੀ ਸਿੰਘ ਨਿਸ਼ਾਨੇ ਉੱਕਦੇ ਨਾ, ਭਾਵੇਂ ਲੱਖਾਂ ਜਗੀਰਾਂ ਇਨਾਮ ਦਈਏ, ਸਿਰਕੀ ਸਿੰਘ ਉਹਦੇ ਉੱਤੇ ਥੁੱਕਦੇ ਨਾ, ਓਏ ਲੱਖਾਂ ਮਰ ਗਏ ਮਕਾਉਂਦੇ ਕਪੂਰ ਸਿੰਘਾ, ਸਿਰਕੀ ਸਿੰਘ ਜਹਾਨ ਚੋਂ ਮੁੱਕਦੇ ਨਾ। ਇਹ 5 ਜਰਨੈਲ ਸਿੱਖਾਂ ਦਾ ਖਾਤਮਾ ਨਸਲ ਕੁਸ਼ੀ ਕਰਨ ਵਾਸਤੇ ਆਏ ਸਨ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡਾ ਵਾਹ ਕਿਹਨਾਂ ਦੇ ਨਾਲ ਪੈਣਾ ਜਿਨ੍ਹਾਂ ਨੇ ਸਿਰ ਤਲੀਆਂ ਉੱਤੇ ਰੱਖੇ ਨੇ। 1 ਜੂਨ ਦਾ ਦਿਨ ਚੜ੍ਹਿਆ, ਫੈਸਲਾ ਹੋਇਆ ਵੀ 2200 ਜਵਾਨ ਜਿਹੜਾ ਰੀਂਗ ਕੇ ਪਰਕਰਮਾ ਵਿੱਚ ਜਾਵੇ, ਥੱਲੜਾ ਪਾਸਾ ਮੰਨ ਲਵੇ, 1700 ਜਵਾਨ ਇਹਨਾਂ ਦੇ ਕਵਚ ਵਾਸਤੇ ਤੈਨਾਤ ਕੀਤਾ ਜਾਏ। ਐਨ ਮੌਕੇ ਉੱਤੇ ਦਿੱਲੀ ਤੋਂ ਫੋਨ ਆ ਗਿਆ ਤੇ 24 ਘੰਟੇ ਇਹ ਸਮਾਂ ਜਿਹੜਾ ਸੀ ਪਿੱਛੇ ਪਾ ਦਿੱਤਾ ਗਿਆ। ਚੜ੍ਹਿਆ 2 ਜੂਨ ਦਾ ਦਿਨ, ਜਿਹੜਾ ਇਹਨਾਂ ਤਜਵੀਜ਼ ਬਣਾਈ ਸੀ ਉਹਦੇ ਤਹਿਤ 2200 ਜਵਾਨ 2 ਜੂਨ ਨੂੰ ਰਾਤ 10:30 ਵਜੇ, ਕਿਉਂਕਿ ਜਿੰਨੇ ਵੀ ਹਮਲੇ ਹੋਏ ਰਾਤ ਨੂੰ ਜ਼ਿਆਦਾ ਹੋਏ ਨੇ, ਤਾਂ 10:30 ਵਜੇ ਫੌਜ ਦੀ ਬਣਾਈ ਹੋਈ ਤਕਨੀਕ ਸਦਕਾ, ਅਫਸਰਾਂ ਦੀ ਬਣਾਈ ਹੋਈ ਵਿਉਂਤਬੰਦੀ ਸਦਕਾ 2200 ਜਵਾਨ ਜਿਹੜਾ ਸੀ ਰੀਂਗ ਦਾ ਪਰਿਕਰਮਾ ਵਿੱਚ ਭੇਜਿਆ ਗਿਆ। ਜਦੋਂ ਇਹ 2200 ਜਵਾਨ ਸਿੰਘਾਂ ਦੀ ਮਾਰ ਵਿੱਚ ਆਇਆ, ਫਿਰ ਇਹਨਾਂ ਦਾਣਿਆਂ ਵਾਂਗੂ ਭੁੰਨੇ। ਜਿਹੜੀ ਸਰਕਾਰ ਕਹਿੰਦੀ ਸੀ, ਜਿਹੜੇ ਵਕਤ ਦੇ ਅਫਸਰ ਕਹਿੰਦੇ ਸਨ ਇਹ ਤੇ 5-7 ਘੰਟਿਆਂ ਦਾ ਕੰਮ ਆ, ਹੁਣ ਇਹਨਾਂ ਨੂੰ ਖਦੇੜ ਕੇ ਸੰਤ ਜਰਨੈਲ ਸਿੰਘ ਖਾਲਸਾ Bhindranwale ਨੂੰ ਫੜ ਕੇ ਦਿੱਲੀ ਪੇਸ਼ ਕਰਾਂਗੇ। ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਕੱਢ ਕੇ ਰੱਖ ਦਿੱਤੀ। ਹੁਣ ਲਾਸ਼ਾਂ ਚੁੱਕਣ ਵਾਸਤੇ ਸਮਾਂ ਨਹੀਂ ਮਿਲਦਾ। ਸਪੀਕਰ ਦੇ ਰਾਹੀਂ ਅਪੀਲ ਕੀਤੀ ਗਈ ਵੀ ਸੰਤ ਜੀ, ਲਾਸ਼ਾਂ ਬਹੁਤ ਪਈਆਂ ਨੇ, ਜੇ ਇਹਨਾਂ ਨੂੰ ਨਾ ਚੁੱਕਿਆ ਗਰਮੀ ਦੇ ਦਿਨ ਨੇ, ਬਹੁਤ ਵੱਡੀਆਂ ਬਿਮਾਰੀਆਂ ਫੈਲ ਸਕਦੀਆਂ ਨੇ। ਸੰਤਾਂ ਨੇ ਬਹੁਤ ਵੱਡੀ ਖੋਜ ਦਿੱਲੀ ਦਾ ਸਬੂਤ ਦਿੰਦਿਆਂ ਹੋਇਆਂ ਹਾਂ ਕਰ ਦਿੱਤੀ। ਇਹ ਲਾਸ਼ਾਂ ਜਿਹੜੀਆਂ ਇੱਥੋਂ ਚੁੱਕੀਆਂ ਗਈਆਂ। ਚੜ੍ਹਿਆ 2 ਜੂਨ ਦਾ ਦਿਨ, ਮਾਫ਼ ਕਰਨਾ 3 ਜੂਨ ਦਾ ਦਿਨ ਚੜ੍ਹਿਆ। ਜਿਹੜੀਆਂ ਸਰਕਾਰੀ ਫੌਜਾਂ ਜਿਹੜੀਆਂ ਇੱਥੇ ਜ਼ਖਮੀ ਹੋਈਆਂ ਸਨ, ਉਹਨਾਂ ਦਾ ਇਲਾਜ ਕਰਾਇਆ। ਫੈਸਲਾ ਇਹ ਹੋਇਆ ਵੀ ਕਮਾਂਡੋ ਜਿਹੜੇ ਨੇ ਉਹ ਜਹਾਜ਼ ਦੇ ਰਾਹੀਂ ਉਤਾਰੇ ਜਾਣ। ਜਦੋਂ ਕਮਾਂਡੋ ਛੱਤਾਂ ਉੱਤੇ ਉਤਾਰੇ ਗਏ ਤੇ ਹੁਣ ਸਰਕਾਰ ਨੂੰ ਇਹ ਨਹੀਂ ਸੀ ਪਤਾ, ਜਿਹੜੀ CID ਮਿਲੀ ਸੀ ਉਹ CID ਵਾਲੇ ਕਹਿੰਦੇ ਸਨ ਵੀ ਥੋੜ੍ਹੇ ਜਿਹੇ ਛੋਟੇ ਛੋਟੇ ਹਥਿਆਰ ਨੇ ਇਹਨਾਂ ਦੇ ਕੋਲ, ਬਹੁਤਾ ਕੋਈ ਵੱਡਾ ਅਸਲਾ ਨਹੀਂ। ਪਰ ਜਦੋਂ ਹੈਲੀਕਾਪਟਰਾਂ ਦੇ ਰਾਹੀਂ ਕਮਾਂਡੋ ਨੂੰ ਇਹਨਾਂ ਛੱਤਾਂ ਉੱਤੇ ਉਤਾਰਿਆ ਗਿਆ, ਫਿਰ ਜਿਹੜੇ ਸਰਦਾਰ ਬੁੰਗਿਆਂ ਵਿੱਚ ਬੈਠੇ ਸਨ, ਪਾਣੀ ਦੀ ਟੈਂਕੀ ਵਿੱਚ ਬੈਠੇ ਸਨ, ਉਹਨਾਂ ਨੇ ਮਸ਼ੀਨ ਗੰਨਾਂ ਦੀਆਂ ਗੋਲੀਆਂ ਜਦੋਂ ਕਮਾਂਡਾਂ ਉੱਤੇ ਵਧਾਈਆਂ, ਜਿਵੇਂ ਭੱਠੀ ਤੇ ਕੜਾਹੀ ਵਿੱਚ ਦਾਣੇ ਭੁੱਜਦੇ ਨੇ, ਗਰਮੀ ਦੇ ਦਿਨਾਂ ਉੱਤੇ ਇਸ ਦਰਬਾਰ ਸਾਹਿਬ ਦੀਆਂ ਛੱਤਾਂ ਉੱਤੇ ਕਮਾਂਡੋ ਭੁੱਜ ਰਹੇ ਸਨ। ਸਰਕਾਰ ਨੂੰ ਹਫੜਾ ਦਫੜੀ ਪੈ ਗਈ। ਇਹ ਕੀ ਬਣਿਆ? ਜੋ ਕੁਝ ਅਸੀਂ ਮਨ ਵਿੱਚ ਸੋਚਿਆ ਸੀ ਉਹਦੇ ਤੋਂ ਤੇ ਉਲਟ ਹੋਇਆ। ਕਿਉਂ? ਕਿਉਂਕਿ ਸਰਦਾਰ ਸ਼ਬੇਗ ਸਿੰਘ ਜਿਹਨੇ ਵੈਰੀਆਂ ਦੇ ਛੱਕੇ ਛਡਾਏ ਸਨ ਕਈ ਜੰਗਾਂ ਦੇ ਅੰਦਰ, ਉਹ ਸਰਦਾਰ ਵਿਉਂਤਬੰਦੀ ਇਸ ਦੀ ਘੜ ਕੇ ਬੈਠਾ ਹੈ ਅੰਦਰ। ਇਹਨਾਂ ਨੂੰ ਖਦਸ਼ਾ ਸੀ, ਇਹਨਾਂ ਨੂੰ ਡਰ ਸੀ ਵੀ ਜੇ ਸਰਦਾਰ ਸ਼ਬੇਗ ਸਿੰਘ ਨੇ ਹਾਥੀ ਦੇ ਦੰਦਾਂ ਵਾਂਗੂ ਵਿਖਾਉਣ ਦਾ ਕੰਮ ਹੋਰ ਕੀਤਾ, ਖਾਣ ਦਾ ਕੰਮ ਹੋਰ ਕੀਤਾ, ਫਿਰ ਮਸਲਾ ਜਿਹੜਾ ਵਿਗੜ ਜਾਏਗਾ। ਉਹ ਗੱਲ ਬਣੀ। ਆ ਗਿਆ 4 ਜੂਨ ਦਾ ਦਿਨ। ਫਿਰ ਵਕਤ ਦੀ ਸਰਕਾਰ ਤੇ ਵਕਤ ਦੇ ਹਾਕਮਾਂ ਨੇ ਫੈਸਲਾ ਕੀਤਾ ਵੀ ਬੰਦ ਬਖਤਰ ਗੱਡੀਆਂ ਜਿਹੜੀਆਂ, ਬਖਤਰ ਬੰਦ ਗੱਡੀਆਂ ਰੂਸ ਤੋਂ ਜਿਹੜੀਆਂ ਮੰਗਾਈਆਂ ਨੇ ਨਾ, ਉਹਨਾਂ ਨੂੰ ਹਰਿਮੰਦਰ ਸਾਹਿਬ ਭੇਜੋ। ਇਹਨਾਂ ਦੇ ਜ਼ਰੀਏ ਹਰਿਮੰਦਰ ਸਾਹਿਬ ਵਿੱਚ ਦਾਖਲ ਹੋਈਏ ਤੇ ਫਿਰ ਸੰਤ ਜਰਨੈਲ ਸਿੰਘ ਨੂੰ ਫੜ ਕੇ ਦਿੱਲੀ ਪੇਸ਼ ਕਰੀਏ। ਥੋੜ੍ਹੇ ਜਿਹੇ ਖਾੜਕੂ ਨੇ ਇਹਦੇ ਵਿੱਚ, ਉਹ ਤੇ ਸਾਨੂੰ ਅੱਤਵਾਦੀ ਕਹਿੰਦੇ ਸਨ, ਅਸੀਂ ਖਾੜਕੂ ਕਹਿੰਦੇ ਆ, ਉਹ ਤੇ ਅੱਤਵਾਦੀ ਤੇ ਵੱਖਵਾਦੀ ਕਹਿੰਦੇ ਸਨ ਵੀ ਥੋੜ੍ਹੇ ਜਿਹੇ ਵੱਖਵਾਦੀ ਬੈਠੇ ਨੇ, ਇਹਨਾਂ ਨੂੰ ਖਦੇੜ ਕੇ ਦਿੱਲੀ ਪੇਸ਼ ਕਰ ਦਿੰਦੇ ਆ, ਕੁਝ ਮਾਰ ਦਿੰਦੇ ਆ। ਆ ਜੀਆਂ ਜੀ ਬਖਤਰ ਬੰਦ ਗੱਡੀਆਂ। ਆਓ ਤੱਕੀਏ, ਜਦੋਂ ਇਹ ਦਰਬਾਰ ਸਾਹਿਬ ਪੇਸ਼ ਹੋਈਆਂ, ਇਹਨਾਂ ਦਾ ਬੁਰਾ ਹਾਲ ਜਿਵੇਂ ਗੁਰੂ ਕੇ ਖਾੜਕੂ ਸਿੰਘਾਂ ਨੇ ਕੀਤਾ, ਉਹਦਾ ਜ਼ਿਕਰ ਮੇਰੇ ਸਾਥੀ ਗਾ ਕੇ ਵੀ ਨੇ ਕਰਨ ਲੱਗੇ। ਸੁਣੋ, ਇਉਂ ਬੇਨਤੀ ਕੀਤੀ ਜਾ ਰਹੀ ਹੈ ਵੀ।
4 ਜੂਨ ਨੂੰ ਤੜਕ ਸਵੇਰੇ ਫੌਜਾਂ ਵਿਉਂਤ ਬਣਾਈ, ਬੰਦ ਬਖਤਰ ਗੱਡੀਆਂ ਮੰਗਵਾ ਕੇ ਮਨ ਦੀ ਸੋਚ ਦੌੜਾਈ।
ਹੋਏ ਉੱਚੀ ਉੱਚੀ ਮਾਰਨ ਚੀਕਾਂ, ਫੌਜ ਜਿਹੜੀ ਸੀ ਕੱਲੀ, ਵਿੱਚ ਹਵਾ ਦੇ ਉੱਡਣ ਗੱਡੀਆਂ, ਮੱਚ ਗਈ ਤਰਥੱਲੀ।
27 ਇੰਚ ਦਾ ਲੋਹਾ ਲੱਗਿਆ ਇਸ ਗੱਡੀ ਨੂੰ ਮੋਟਾ, ਕਛੂਏ ਵਰਗੀ ਸ਼ਕਲ ਇਸ ਦੀ, ਗੁਰਜ ਦੇ ਵਾਂਗ ਮਖੋਟਾ।
ਓ ਰੂੰ ਦੇ ਵਾਂਗਰ ਉੱਡਣ ਚੀਥੜੇ, ਸ਼ੇਰਾਂ ਨੱਪਤੀ ਕਿੱਲੀ, ਵਿੱਚ ਹਵਾ ਦੇ ਉੱਡਣ ਗੱਡੀਆਂ, ਮੱਚ ਗਈ ਤੜਥੱਲੀ।
ਬਈ ਵਜਨ 58 ਕਿਲੋ ਜਿਸ ਦਾ, ਵਜਨ 58 ਕਿਲੋ ਜਿਸ ਦਾ, ਰਾਕਟ ਵੱਜਾ ਆ ਕੇ, ਉੱਡਦੀ ਉੱਡਦੀ ਗੱਡੀ ਡਿੱਗੀ ਵਿੱਚ ਸਰੋਵਰ ਜਾ ਕੇ।
ਬਈ ਭੱਜਣ ਨੂੰ ਫਿਰ ਰਾਹ ਨਾ ਲੱਭਾ, ਭੱਜਣ ਨੂੰ ਫਿਰ ਰਾਹ ਨਾ ਲੱਭਾ, ਜਦ ਸੀ ਧਰਤੀ ਹੱਲੀ, ਵਿੱਚ ਹਵਾ ਦੇ ਉੱਡਣ ਗੱਡੀਆਂ, ਮੱਚ ਗਈ ਤਰਥੱਲੀ।
ਜਿਹੜੇ ਕਹਿੰਦੇ ਵਿੱਚ ਪਲਾਂ ਦੇ Bhindranwala ਫੜਨਾ, ਐਸਾ ਸਮਾਂ ਲਿਆ ਤਾ ਸ਼ੇਰਾਂ, ਔਖਾ ਹੋ ਗਿਆ ਖੜਨਾ।
ਓ ਲੋਹੇ ਦੇ ਸੀ ਚਣੇ ਚਬਾਏ, ਜਿੰਦ ਨਰਕ ਨੂੰ ਘੱਲੀ, ਵਿੱਚ ਹਵਾ ਦੇ ਉੱਡਣ ਗੱਡੀਆਂ, ਮੱਚ ਗਈ ਤਰਥੱਲੀ।
ਆਸਾਂ ਉੱਤੇ ਫਿਰ ਗਿਆ ਪਾਣੀ ਜਦ ਹੋਇਆ ਏ ਕਾਰਾ, ਫੜ ਲੋ ਸੁੱਕਾ ਕੋਈ ਨਾ ਜਾਵੇ, ਵੱਜਾ ਏ ਲਲਕਾਰਾ।
ਬਈ ਗੋਲੀਆਂ ਦੀ ਸੀ ਵਰਖਾ ਹੋਈ, ਗੋਲੀਆਂ ਦੀ ਸੀ ਵਰਖਾ ਹੋਈ, ਮੌਤ ਸਿਰਾਂ ਤੇ ਖੱਲੀ, ਵਿੱਚ ਹਵਾ ਦੇ ਉੱਡਣ ਗੱਡੀਆਂ, ਮੱਚ ਗਈ ਤਰਥੱਲੀ।
ਬੱਲੋ ਵਾਲੀਆ ਫੜਨਾ ਔਖਾ, ਬਾਜ ਸ਼ੇਰ ਤੇ ਚੀਤਾ, ਛੀਣੀ ਮਾਂ ਦੇ ਜਾਏ ਜੋਦੇ, ਘੁੱਟ ਅੰਮ੍ਰਿਤ ਦਾ ਪੀਤਾ।
ਓ ਵੈਰੀ ਸੁੱਕਾ ਜਾਣ ਨਹੀਂ ਦੇਣਾ, ਫੜ ਲੋ ਮੱਲੋ ਮੱਲੀ, ਵਿੱਚ ਹਵਾ ਦੇ ਉੱਡਣ ਗੱਡੀਆਂ, ਮੱਚ ਗਈ ਤਰਥੱਲੀ।